ਭਰੋਸਾ ਥਿੜਕਦਾ ਰਹਿੰਦਾ ਹੈ। ਔਰ ਵਾਕਈ ਜੇ ਭਰੋਸਾ ਬੱਝ ਗਿਆ ਕਿ ਪ੍ਰਭੂ ਹੈ ਤੇ ਮੰਨਦੇ ਹਾਂ, ਮਹਾਰਾਜ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਉਸੇ ਵਕਤ ਤਤ ਗਿਆਨ, ਤਤ ਤੋਂ ਮੁਰਾਦ ਉਸੇ ਵਕਤ, ਤਤ ਚਿੰਨ੍ਹ ਉਸੇ ਵਕਤ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਮੈਂ ਪਾਣੀ ਹੁਣ ਪੀਵਾਂ ਤਾਂ ਕਿਆ ਪਿਆਸ ਕੱਲ੍ਹ ਬੁਝੇਗੀ? ਮੈਂ ਰੋਟੀ ਹੁਣ ਖਾਵਾਂ ਤਾਂ ਕਿਆ ਭੁੱਖ ਮਹੀਨੇ ਬਾਅਦ ਮਿਟੇਗੀ? ਕਿਤਨੀ ਬਚਕਾਨਾ ਗੱਲ ਆਉਂਦੀ ਹੈ, ਨਾਮ ਅੱਜ ਹੁਣ ਜਪੋ, ਫਲ ਅਗਲੇ ਜਨਮ ਵਿੱਚ ਮਿਲੇਗਾ, ਪਤਾ ਨਹੀਂ ਕਿਹੜੇ ਜਨਮ ਵਿੱਚ ਮਿਲੇਗਾ। ਨਹੀਂ, ਨਾਮ ਹੁਣ ਜਪੋ, ਹੁਣੇ ਹੀ ਫਲ ਮਿਲਦਾ ਹੈ। ਏਕ ਚਿੱਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਨਿਰਵਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਮਖ ਮਾਤਰ ਸਿਮਰਨ ਕਰਦਿਆਂ, ਨਿਮਖ, ਇੱਕ ਸੈਕਿੰਡ, ਸਾਰੇ ਬੰਧਨ ਟੁੱਟ ਜਾਣਗੇ। ਤੋ ਇਹ ਬੰਧਨ ਕੀ ਨੇ, ਇਹਨਾਂ ਦੇ ਸੰਬੰਧ ਵਿੱਚ ਮੈਂ ਥੋੜ੍ਹਾ ਜਿਹਾ ਅਰਜ਼ ਕਰਾਂ। ਕੁਝ ਸਰੀਰ ਦੀਆਂ ਲੋੜਾਂ ਨੇ, ਲੋੜਾਂ ਪੂਰੀਆਂ ਨਾ ਹੋਵਣ ਤੇ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ। ਰਹਿਣ ਨੂੰ ਮਕਾਨ ਚਾਹੀਦਾ ਨਹੀਂ ਹੈ, ਪਹਿਨਣ ਨੂੰ ਕੱਪੜੇ ਚਾਹੀਦੇ ਨੇ, ਮੌਸਮ ਦੇ ਮੁਤਾਬਕ ਨਹੀਂ ਹੈ। ਖਾਣ ਨੂੰ ਦੋ ਵਕਤ ਰੋਟੀ ਚਾਹੀਦੀ ਹੈ, ਨਹੀਂ ਹੈ। ਪੀਣ ਨੂੰ ਸਵੱਛ ਪਾਣੀ ਚਾਹੀਦਾ ਹੈ, ਨਹੀਂ ਉਪਲਬਧ ਹੋ ਰਿਹਾ। ਦੂਰ ਦਰਾਜ਼ ਜਾਣਾ ਹੈ, ਕੋਈ ਵਾਹਨ ਨਹੀਂ ਮਿਲ ਰਿਹਾ। ਤਾਂ ਮੈਂ ਅਰਜ਼ ਕਰਾਂ, ਇਹ ਸਰੀਰ ਦੀਆਂ ਸਮੱਸਿਆਵਾਂ ਨੇ। ਤੇ ਮਨੁੱਖ ਦੀ ਸਾਰੀ ਫਿਰ ਦੌੜ ਭੱਜ ਹੁੰਦੀ ਹੈ ਇਹਨਾਂ ਸਮੱਸਿਆਵਾਂ ਦੀ ਪੂਰਤੀ ਲਈ। ਤੇ ਜਦ ਸਮੱਸਿਆਵਾਂ ਹੱਲ ਹੋ ਜਾਣ ਤੇ ਕਹਿੰਦੇ ਨੇ ਸਮਾਧੀ, ਸਰੀਰ ਦੀ ਸਮਾਧੀ ਨੂੰ ਕਹਿੰਦੇ ਨੇ ਸੁੱਖ, ਸੁੱਖ ਮਿਲ ਰਿਹਾ। ਖਾਣ ਨੂੰ ਜੋ ਭੋਜਨ ਚਾਹੀਦਾ ਸੀ ਮਿਲ ਗਿਆ, ਪਹਿਨਣ ਨੂੰ ਜੋ ਕੱਪੜੇ ਚਾਹੀਦੇ ਸਨ ਮਿਲ ਗਏ ਨੇ, ਰਹਿਣ ਨੂੰ ਜੈਸਾ ਮਕਾਨ ਚਾਹੀਦਾ ਸੀ ਮਿਲ ਗਿਆ, ਜੈਸੇ ਸੰਬੰਧੀ ਸੰਬੰਧ ਚਾਹੀਦੇ ਸਨ ਮਿਲ ਗਏ ਨੇ, ਕਿਉਂਕਿ ਸੰਬੰਧਾਂ ਤੋਂ ਬਿਨਾਂ ਵੀ ਮਨੁੱਖ ਨਹੀਂ ਜੀ ਸਕਦਾ।
ਸਰੀਰਕ ਸਮੱਸਿਆਵਾਂ ਬਹੁਤ ਸਾਰੇ ਮਨੁੱਖਾਂ ਦੀਆਂ ਹੱਲ ਹੋ ਜਾਂਦੀਆਂ ਨੇ, ਤਾਂ ਸਰੀਰ ਦੇ ਤਲ ਤੇ ਬਹੁਤ ਸਾਰੇ ਲੋਕ ਸਮਾਧੀ ਲੀਨ ਨੇ। ਸਮੱਸਿਆਵਾਂ ਬੜੀਆਂ ਪ੍ਰਬਲ ਮਨ ਦੀਆਂ ਨੇ, ਮਾਨਸਿਕ ਸਮੱਸਿਆਵਾਂ। ਇਸ ਵਾਸਤੇ ਤਨ ਭਾਵੇਂ ਸਮਾਧੀ 'ਚ ਚਲਾ ਵੀ ਜਾਵੇ, ਮਨ ਸਮਾਧੀ 'ਚ ਨਹੀਂ ਜਾਂਦਾ, ਨਹੀਂ ਜਾਂਦਾ। ਸਮੱਸਿਆ ਜਿੰਨੇ ਚਿਰ ਤੱਕ ਸਮਾਧਾਨ ਉਪਲਬਧ ਨਹੀਂ ਆਉਂਦਾ, ਮਨੁੱਖ ਸਮਾਧੀ ਲੀਨ ਨਹੀਂ ਹੋ ਸਕਦਾ। ਸਮਾਧੀ ਦਾ ਮਤਲਬ ਹੁਣ ਕੋਈ ਸਮੱਸਿਆ ਨਹੀਂ। ਸਾਡੇ ਹਿੰਦੂ ਵੀਰ ਜਿਸ ਕਿਸੇ ਸਾਧੂ ਸੰਤ ਨੂੰ ਜਲਾ ਕੇ ਉਹਦੀ ਮੜੀ ਬਣਾ ਲੈਂਦੇ ਨੇ, ਮੜੀ ਨੂੰ ਫਿਰ ਸਮਾਧੀ ਕਹਿੰਦੇ ਨੇ। ਕਿਉਂ? ਉਹਨਾਂ ਨੂੰ ਜਲਾ ਕੇ ਖਾਕ ਕਰ ਦਿੱਤਾ, ਖਾਕ ਦੀ ਕੀ ਸਮੱਸਿਆ ਹੈ, ਕੀ ਲੋੜ ਹੈ ਉਹਦੀ, ਉਹ ਕੀ ਚਾਹੁੰਦੀ ਹੈ? ਕਬਰ ਨੂੰ ਕੀ ਲੋੜ ਹੈ, ਮੁਰਦੇ ਨੂੰ ਕੀ ਲੋੜ ਹੈ? ਹਰ ਮੁਰਦਾ ਸਮਾਧੀ 'ਚ ਹੈ। ਮੜੀ ਦੀ ਕੀ ਲੋੜ ਹੈ? ਕੋਈ ਸਮੱਸਿਆ ਹੀ ਨਹੀਂ। ਇੰਜ ਕਹਿ ਲਓ, ਮਰੇ ਹੋਏ ਸਰੀਰ ਤੇ ਸਾਰੇ ਸਮਾਧੀ ਲੀਨ ਨੇ, ਜੀਵਦੇ ਜਾਗਦੇ ਮਨੁੱਖ ਤੇ ਸਮੱਸਿਆਵਾਂ ਦੇ ਚ ਨੇ। ਕੋਈ ਸਮਾਧੀ ਨਹੀਂ, ਕੋਈ ਸਮਾਧੀ ਨਹੀਂ। ਕੁਝ ਬੇਸ਼ਤਰ ਲੋਕ ਤਨ ਦੀ ਸਮਾਪਤੀ ਸਮਾਧੀ ਪ੍ਰਾਪਤ ਵੀ ਕਰ ਲੈਂਦੇ, ਲੋੜਾਂ ਪੂਰੀਆਂ ਹੋ ਗਈਆਂ, ਜੋ ਜੋ ਚਾਹੀਦਾ ਸੀ ਹੈ, ਲੇਕਿਨ ਮਾਨਸਿਕ ਸਮੱਸਿਆਵਾਂ ਖੜੀਆਂ ਹੋ ਗਈਆਂ ਬੜੀਆਂ ਪ੍ਰਬਲ। ਤੇ ਮਾਨਸਿਕ ਸਮੱਸਿਆਵਾਂ ਕੀ ਨੇ? ਮਨ ਦੀਆਂ ਖਾਹਿਸ਼ਾਂ, ਮਨ ਦੀਆਂ ਵਾਸ਼ਨਾਵਾਂ। ਜੈਸੇ ਜੈਸੇ ਤਨ ਦੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਸਰੀਰ ਦੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਮਨ ਦੀਆਂ ਸਮੱਸਿਆਵਾਂ ਬੜੇ ਭਿਅੰਕਰ ਰੂਪ ਵਿੱਚ ਪ੍ਰਗਟ ਹੁੰਦੀਆਂ ਨੇ। ਇਸ ਵਾਸਤੇ ਦੇਖਿਆ ਗਿਆ ਹੈ, ਨਿਰਧਨ ਮਨੁੱਖ ਇਤਨੇ ਦੁਖੀ ਨਹੀਂ ਹੁੰਦੇ ਜਿਤਨੇ ਧਨਵਾਨ ਮਾਨਸਿਕ ਤਲ ਤੇ ਦੁਖੀ ਹੁੰਦੇ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। 99% ਐਸਾ ਅੰਦਾਜ਼ਾ ਲਾ ਲੈਣਾ, ਚੋਟੀ ਦਾ ਧਨਵਾਨ ਹੈ, ਬੜਾ ਮਾਨਸਿਕ ਤਲ ਤੇ ਦੁਖੀ ਹੋਵੇਗਾ। ਚੋਟੀ ਦਾ ਹੁਕਮਰਾਨ ਹੈ, ਰਾਜਨੇਤਾ ਹੈ, ਹੋ ਸਕਦਾ ਹੈ ਸੁੱਖ ਦੀ ਰਾਤ ਨੂੰ ਨੀਂਦ ਵੀ ਨਾ ਆਉਂਦੀ ਹੋਵੇ, ਗੋਲੀਆਂ ਖਾਂਦਾ ਹੋਵੇ ਨੀਂਦ ਦੀਆਂ।
ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕਿਉਂਕਿ ਸਰੀਰ ਦੀਆਂ ਸਮੱਸਿਆਵਾਂ ਤੇ ਹੱਲ ਹੋ ਗਈਆਂ, ਮਨ ਬੜੇ ਭਿਅੰਕਰ ਰੂਪ ਦੇ ਵਿੱਚ ਪ੍ਰਗਟ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ 4 ਦਿਨ ਦਾ ਭੁੱਖਾ ਮਨੁੱਖ ਹੈ, ਉਸ ਦੀ ਸਿਰਫ ਇਤਨੀ ਸਮੱਸਿਆ ਹੈ ਕਿ ਰੋਟੀ ਮਿਲ ਜਾਏ। ਸਮੱਸਿਆ ਸਾਰੀ ਸਿਮਟੀ ਹੋਈ ਹੈ, ਮਨ ਚੁੱਪ ਹੈ, ਬਿਲਕੁਲ ਚੁੱਪ ਹੈ। ਤੇ ਜੇ ਹੁਣ ਉਹਨੂੰ ਕਹਿ ਦਈਏ, ਬੜਾ ਸੁੰਦਰ ਕਿਧਰੇ ਨਾਟਕ ਹੋਣਾ ਹੈ ਰਾਤ ਨੂੰ, ਇਹ ਤੂੰ ਪਾਸ ਲੈ, ਵੇਖ ਲਈਂ, ਉਹਨੇ ਫਾੜ ਦੇਣਾ ਹੈ। ਉਹਨੇ ਇਹੀ ਆਖਣਾ, ਇਸ ਪਾਸ ਦੀ ਥਾਂ ਤੇ ਤੂੰ ਚਾਰ ਰੋਟੀਆਂ ਦੇ ਦੇ ਮੈਨੂੰ, ਛੱਡ ਪਰੇ। ਭੁੱਖੇ ਮਨੁੱਖ ਦੀ ਸਾਰੀ ਸਮੱਸਿਆ ਸਿਮਟ ਕੇ ਰੋਟੀ ਤੇ ਆ ਜਾਂਦੀ ਹੈ। ਭਰਿਆ ਹੋਇਆ ਪੇਟ ਹੈ ਤੇ ਤਨ ਦੀ ਸਾਰੀਆਂ ਲੋੜਾਂ ਦੀ ਪੂਰਤੀ ਹੈ, ਮਨ ਬੜੇ ਭਿਅੰਕਰ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਇਸ ਵਾਸਤੇ ਕੋਈ ਨਿਰਧਨ ਇਤਨਾ ਦੁਖੀ ਨਹੀਂ ਹੁੰਦਾ ਜਿਤਨਾ ਧਨਵਾਨ ਦੁਖੀ ਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਨਿਰਧਨ ਇਤਨਾ ਲੋਭੀ ਨਹੀਂ ਹੁੰਦਾ ਜਿਤਨਾ ਧਨਵਾਨ ਲੋਭੀ ਹੁੰਦਾ ਹੈ। ਉਹਦੀਆਂ ਮਾਨਸਿਕ ਸਮੱਸਿਆਵਾਂ ਵੱਧ ਜਾਂਦੀਆਂ ਨੇ। ਮਨ ਦੀ ਸਮੱਸਿਆ ਕੀ ਹੈ? ਵਾਸ਼ਨਾ। ਦੂਸਰਾ ਹੋਰ ਮੈਂ ਅਰਜ਼ ਕਰਾਂ, ਜੈਸੇ ਜੈਸੇ ਸਰੀਰ ਬਿਰਧ ਹੁੰਦਾ ਹੈ, ਵੈਸੇ ਹੀ ਵੈਸੇ ਵਾਸ਼ਨਾ ਬਲਵਾਨ ਹੁੰਦੀ ਹੈ, ਜਵਾਨ ਹੁੰਦੀ ਹੈ। ਸਰੀਰ ਤੇ ਇੱਕ ਦਿਨ ਮਰ ਜਾਂਦਾ ਹੈ, ਵਾਸ਼ਨਾ ਨਹੀਂ ਮਰਦੀ, ਨਹੀਂ ਮਰਦੀ। ਅਗਰ ਸਰੀਰ ਦੇ ਮਰਨ ਨਾਲ ਵਾਸ਼ਨਾ ਮਰ ਗਈ, ਤਾਂ ਫਿਰ ਤੇ ਮੁਕਤ ਹੋ ਗਏ, ਪ੍ਰਭੂ ਚ ਲੀਨ ਹੋ ਗਏ। ਬੜੇ ਧਿਆਨ ਨਾਲ ਸੁਣਨਾ, ਸਰੀਰ ਦੀ ਮੌਤ ਵਾਸ਼ਨਾ ਦੀ ਮੌਤ ਨਹੀਂ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਵਾਕ, ਭਾਈ ਸਾਹਿਬ ਜੀ ਦੀ ਬਾਣੀ ਨੂੰ ਕੁੰਜੀ ਇਸ ਵਾਸਤੇ ਆਖਿਆ ਗਿਆ, ਉਹ ਬਹੁਤ ਸਾਰੇ ਸ਼ਬਦਾਂ ਨੂੰ ਖੋਲ੍ਹਦੇ ਨੇ। ਸੰਤਨ ਹਾਥ ਰਾਖੀ ਕੁੰਜੀ ਤੋਂ ਵੀ ਮੁਰਾਦ ਇਹ ਹੈ, ਰਹੱਸ ਤੇ ਰਮਜ਼ ਭਰੀਆਂ ਜੋ ਗੱਲਾਂ ਨੇ ਸਤਪੁਰਸ਼ਾਂ ਦੀਆਂ, ਉਹ ਖੋਲ੍ਹਦੇ ਨੇ। ਇਹ ਨਹੀਂ ਕਿ ਰੱਬ ਦਾ ਬੂਹਾ ਖੋਲ੍ਹ ਕੇ ਤੇ ਐਨ ਰੱਬ ਦੇ ਦਰਸ਼ਨ ਕਰਾ ਦਿੰਦੇ ਨੇ, ਇਸ ਚੱਕਰ 'ਚ ਨਾ ਪੈਣਾ। ਭਾਈ ਗੁਰਦਾਸ ਜੀ ਦੀ ਬਾਣੀ ਨੂੰ ਕੁੰਜੀ ਮੰਨਦੇ ਨੇ। ਕਮ ਸੇ ਕਮ 150 ਸ਼ਬਦਾਂ ਦੇ ਅਰਥ ਉਹਨਾਂ ਨੇ ਕੀਤੇ ਨੇ। ਕਿਉਂ ਕੀਤੇ ਨੇ? ਭਾਈ ਸਾਹਿਬ ਨੇ ਸੋਚਿਆ ਐਸਾ ਨਾ ਹੋਵੇ ਸਿੱਖ ਵਿਦਵਾਨ, ਕੋਈ ਗੁਰਮੁਖ ਅਰਥਾਂ ਦੀ ਥਾਂ ਤੇ ਅਨਰਥ ਨਾ ਕਰ ਬੈਠੇ। ਜੋ ਰਹੱਸ ਤੇ ਰਮਜ਼ ਸਤਿਗੁਰੂ ਬਿਆਨ ਕਰ ਰਹੇ ਨੇ, ਉਹਦੀ ਆਮ ਲੋਕਾਂ ਨੂੰ ਸਮਝ ਆ ਸਕੇ। ਤੋ ਭਾਈ ਸਾਹਿਬ ਨੇ ਉਹ ਸ਼ਬਦ ਖੋਲ੍ਹੇ।
ਇਹ ਜੈਸੇ ਸ਼ਲੋਕ ਹੈ ਜਪਜੀ ਸਾਹਿਬ ਦਾ, ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨੂੰ ਵੀ ਭਾਈ ਸਾਹਿਬ ਖੋਲ੍ਹਦੇ ਨੇ। ਪਉਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ, ਧਰਤੀ ਮਾਤਾ ਮਹਿਤ ਕਰ ਓਤ ਪੋਤ ਸੰਜੋਗ ਬਣਾਇਆ। ਇੱਕ ਇੱਕ ਤੱਤ ਦੀ ਉਹ ਵਿਆਖਿਆ ਕਰਦੇ ਨੇ। ਇਸ ਦੇ ਵਿੱਚ ਮੈਂ ਪੂਰਨ ਤੌਰ ਤੇ ਨਾ ਜਾਵਾਂ, ਕਿਉਂਕਿ ਜੋ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਉਹ ਸੁਣੋ। ਆਸਾ ਦੀ ਵਾਰ ਦਾ ਸ਼ਲੋਕ, ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥ ਵਾਓ, ਸਤਜੁਗ ਰਥ ਸੰਤੋਖ ਕਾ ਧਰਮ ਅਗੇਰਥ ਵਾਓ, ਤ੍ਰੇਤੇ ਰਥ ਜਤੇ ਕਾ ਜੋਰ ਅਗੇਰਥ ਵਾਓ। ਇਸ ਦਾ ਖੁਲਾਸਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਰਦੇ ਨੇ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਭਾਈ ਸਾਹਿਬ ਭਾਈ ਗੁਰਦਾਸ ਜੀ 150 ਸ਼ਬਦਾਂ ਦੇ ਇਸ ਤਰ੍ਹਾਂ ਦਾ ਉਹਨਾਂ ਨੇ ਖੁਲਾਸਾ ਕੀਤਾ ਹੈ। ਕਈ ਯੁਗਾਂ ਤੋਂ, ਅਨੰਤ ਕਾਲ ਤੋਂ, ਕਾਲ ਤੋਂ ਮੇਰੀ ਵਾਸ਼ਨਾ ਕਈ ਸਰੀਰਾਂ 'ਚ ਮੈਨੂੰ ਪਾਉਂਦੀ ਰਹੀ, ਕਈ ਜਨਮ, ਕਈ ਜਨਮ। ਵਾਸ਼ਨਾ ਬੱਧਾ ਆਵੇ ਜਾਏ। ਕਿਉਂ? ਸਰੀਰ ਮਰ ਜਾਂਦਾ, ਵਾਸ਼ਨਾ ਮਰਦੀ ਨਹੀਂ। ਸਰੀਰ ਬੁੱਢਾ ਹੁੰਦਾ, ਵਾਸ਼ਨਾ ਤੇ ਜਵਾਨ ਬਣੀ ਰਹਿੰਦੀ ਹੈ, ਰਹਿੰਦੀ ਹੈ। ਫਿਰ ਵਾਸ਼ਨਾ ਤ੍ਰਿਬੇਣੀ ਦੀਆਂ ਤਿੰਨ ਧਾਰਾਂ ਨੇ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਅਹੰਕਾਰ ਵਾਸ਼ਨਾ ਪ੍ਰਭਤਾ ਮੰਗਦੀ ਹੈ, ਲੋਭ ਵਾਸ਼ਨਾ ਧਨ ਸੰਪਦਾ ਮੰਗਦੀ ਹੈ, ਕਾਮ ਵਾਸ਼ਨਾ ਰੂਪ ਰੰਗ ਮੰਗਦੀ ਹੈ। ਸਰੀਰ ਤੇ ਬਿਰਧ ਹੋ ਗਿਆ, ਵਾਸ਼ਨਾ ਬਿਰਧ ਨਹੀਂ ਹੋਈ, ਨਹੀਂ ਆਉਂਦੀ। ਇਸ ਚੱਕਰ 'ਚ ਨਾ ਪੈਣਾ, ਬੁੱਢਾ ਸਰੀਰ ਹੈ ਤੇ ਵਾਸ਼ਨਾ ਬੁੱਢੀ ਹੋਵੇਗੀ, ਸਰੀਰ ਮਰ ਗਿਆ ਤੇ ਵਾਸ਼ਨਾ ਮਰ ਗਈ, ਫਿਰ ਤੇ ਮੁਕਤ ਹੋ ਗਿਆ, ਗੱਲ ਖਤਮ। ਫਿਰ ਜਪ ਤਪ ਕਰਨ ਦੀ ਕੀ ਲੋੜ ਹੈ? ਅੰਮ੍ਰਿਤ ਵੇਲੇ ਉੱਠਣ ਦੀ ਕੀ ਲੋੜ ਹੈ? ਫਿਰ ਬਾਣੀ ਦਾ ਜਪ ਕਰਨ ਦੀ ਕੀ ਲੋੜ ਹੈ? ਤਪ ਕਰਨ ਦੀ ਕੀ ਲੋੜ ਹੈ? ਇੱਕ ਦਿਨ ਮਰਾਂਗੇ ਤੇ ਵਾਸ਼ਨਾ ਮਰ ਜਾਏਗੀ, ਮੁਕਤ ਹੋ ਜਾਵਾਂਗੇ। ਮਰ ਕੇ ਕੋਈ ਮੁਕਤ ਨਹੀਂ ਹੁੰਦਾ, ਨਵਾਂ ਸਰੀਰ ਦਾ ਬੰਧਨ ਪੈ ਜਾਂਦਾ ਹੈ, ਹੋਰ ਜਨਮ ਪੈ ਜਾਂਦਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਜਨਮ ਮਰਨ ਚੱਲਦਾ ਰਹਿੰਦਾ ਹੈ। ਕਿਉਂ?
ਵਾਸ਼ਨਾ ਨਹੀਂ ਮਰਦੀ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣ ਲੈਣਾ। ਅਹੰਕਾਰ ਵਾਸ਼ਨਾ, ਤਨ ਤੇ ਮਰ ਗਿਆ, ਅਹੰਕਾਰ ਨਹੀਂ ਮਰਿਆ। ਹੋਰ ਪ੍ਰਭੁਤਾ, ਹੋਰ ਪ੍ਰਭੁਤਾ ਚਾਹੀਦੀ। ਫਿਰ ਇਹ ਅਹੰਕਾਰ ਅਗਲਾ ਜਨਮ ਕਰਾ ਦਿੰਦਾ ਹੈ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਹੀ ਬੰਧਨਾ ਫਿਰ ਫਿਰ ਜੋਨੀ ਪਾਏ। ਫਿਰ ਜਨਮ, ਫਿਰ ਜਨਮ। ਇਸ ਤਰ੍ਹਾਂ ਧਨ ਦੀ ਵਾਸ਼ਨਾ, ਲੋਭ ਵਾਸ਼ਨਾ, ਇਸ ਤਰ੍ਹਾਂ ਹੀ ਕਾਮ ਵਾਸ਼ਨਾ। ਤਨ ਬਿਰਧ ਹੋ ਗਿਆ, ਵਾਸ਼ਨਾ ਨਹੀਂ ਬਿਰਧ ਹੋਈ। ਇਹ ਵਾਸ਼ਨਾ ਜੋ ਜਵਾਨ ਹੈ, ਤਨ ਖਤਮ ਹੋ ਗਿਆ ਹੈ, ਇਹੀ ਵਾਸ਼ਨਾ ਅੱਗੇ ਚੱਲ ਕੇ ਮਾਂ ਬਾਪ ਦੀ ਜੋ ਹੈ ਵਾਸ਼ਨਾ ਨਾਲ ਸਮਿਲਿਤ ਹੋ ਕੇ ਨਵਾਂ ਸਰੀਰ ਬਣਾ ਲਏਗੀ, ਫਿਰ ਨਵਾਂ ਜਨਮ। ਜਮ ਜਮ ਮਰੇ ਮਰੇ ਫਿਰ ਜੰਮੈ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ, ਕਿਸ ਨੂੰ? ਜੋ ਨਹੀਂ ਹੈ, ਜੋ ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ। ਜੋ ਹੈ, ਅਗਰ ਵਾਸ਼ਨਾ ਉਸ ਨੂੰ ਦੇਖੇ ਤਾਂ ਵਾਸ਼ਨਾ ਮਰ ਜਾਏਗੀ, ਫਿਰ ਤੇ ਸੰਤੋਖ ਪੈਦਾ ਹੋ ਜਾਂਦਾ, ਸਬਰ ਪੈਦਾ ਹੋ ਜਾਂਦਾ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਤੇ ਜੋ ਨਹੀਂ ਹੈ ਉਹ ਵੀ ਹੋ ਜਾਏ, ਫਿਰ ਵਾਸ਼ਨਾ ਅੱਗੇ ਚਲੀ ਜਾਂਦੀ ਹੈ ਜੋ ਹੁਣ ਵੀ ਨਹੀਂ ਹੈ, ਉਹ ਵੀ ਹੋ ਗਿਆ, ਫਿਰ ਵਾਸ਼ਨਾ ਅੱਗੇ ਚਲੀ ਜਾਂਦੀ ਹੈ ਜੋ ਹੁਣ ਵੀ ਨਹੀਂ ਹੈ, ਕਿਉਂਕਿ ਵਾਸ਼ਨਾ ਦਾ ਸੁਭਾਅ ਹੈ ਸਦਾ ਉਸ ਨੂੰ ਦੇਖਣਾ ਜੋ ਨਹੀਂ ਹੈ। ਚਲੋ ਇੱਕ ਨਿੱਕਾ ਜਿਹਾ ਉਦਾਹਰਣ ਦਿਆਂ। ਪਿੰਡ ਦਾ ਸਰਪੰਚ ਹੈ, ਵਾਸ਼ਨਾ ਅੱਗੇ ਚਲੀ ਗਈ ਹੈ, ਕਹਿੰਦਾ ਨਹੀਂ, ਐਮਐਲਏ ਬਣ ਜਾਵਾਂ। ਬਣ ਗਿਆ ਐਮਐਲਏ। ਵਾਸ਼ਨਾ ਅੱਗੇ ਚਲੀ ਗਈ ਹੈ, ਨਹੀਂ, ਮਿਨਿਸਟਰ ਬਣ ਜਾਵਾਂ। ਬਣ ਗਿਆ ਮਿਨਿਸਟਰ। ਵਾਸ਼ਨਾ ਫਿਰ ਅੱਗੇ ਚਲੀ ਗਈ ਹੈ, ਨਹੀਂ, ਚੀਫ ਮਿਨਿਸਟਰ ਬਣ ਜਾਵਾਂ। ਵਾਸ਼ਨਾ ਰੋਜ਼ ਰੋਜ਼ ਵੱਡੀ ਹੋ ਰਹੀ ਹੈ, ਜਵਾਨ ਹੋ ਰਹੀ ਹੈ, ਤਨ ਰੋਜ਼ ਰੋਜ਼ ਬੁੱਢਾ ਹੋ ਰਿਹਾ ਹੈ, ਖਤਮ ਹੋ ਰਿਹਾ ਹੈ, ਛੋਟਾ ਹੋ ਰਿਹਾ ਹੈ। ਮਨੁੱਖ ਰੋਜ਼ ਰੋਜ਼ ਛੋਟਾ ਹੁੰਦਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਬੂੰਦ ਪਾਣੀ ਦੀ ਨਿਕਲ ਰਹੀ ਹੈ ਤਾਂ ਪਾਣੀ ਘੜੇ ਦੇ ਵਿੱਚ ਘਟ ਰਿਹਾ ਹੈ ਕਿ ਵਧ ਰਿਹਾ ਹੈ? ਅੱਜ ਦਾ ਇੱਕ ਦਿਨ ਲੰਘਿਆ ਤਾਂ ਇੱਕ ਦਿਨ ਅਸੀਂ ਛੋਟੇ ਹੋ ਗਏ, ਛੋਟੇ ਹੋ ਗਏ। ਹੁਣ ਕਿਸੇ ਨੂੰ ਕਹਿ ਕੇ ਤੇ ਦੇਖੋ, ਤੂੰ ਇੱਕ ਦਿਨ ਛੋਟਾ ਹੋ ਗਿਆ ਅੱਜ, ਟੁੱਟ ਕੇ ਪੈਂਦਾ ਹੈ ਕਿ ਨਹੀਂ?
ਔਰ ਸਚਾਈ ਇਹ ਹੈ, ਰੋਜ਼ ਰੋਜ਼ ਮਨੁੱਖ ਛੋਟਾ ਹੁੰਦਾ ਹੈ। ਚਲੋ ਇਸਨੇ 100 ਸਾਲ ਜੀਵਣਾ ਹੈ, ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਇੱਕ ਦਿਨ ਤੇ ਘਟ ਗਿਆ। ਜਨਨੀ ਜਾਨਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਘਟ ਰਿਹਾ ਹੈ, ਘਟ ਰਿਹਾ ਹੈ, ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ। ਹਕੀਕਤ ਹੈ। ਇਹ ਲਫ਼ਜ਼ ਇਸ ਨੂੰ ਚੰਗਾ ਨਹੀਂ ਲੱਗਦਾ, ਕੋਈ ਇਸ ਨੂੰ ਆਖੇ ਤੂੰ ਇੱਕ ਦਿਨ ਘਟ ਗਿਆ, ਇੱਕ ਦਿਨ ਘਟ ਗਿਆ। ਇਸ ਘਾਟੇ ਨੂੰ ਮਨੁੱਖ ਨਹੀਂ ਦੇਖਦਾ, ਵਾਧੇ ਨੂੰ ਦੇਖਦਾ ਹੈ। ਮੇਰਾ ਪਰਿਵਾਰ ਵੱਡਾ ਹੋ ਗਿਆ, ਹੋ ਗਿਆ ਹੋਵੇਗਾ, ਪਰ ਤੂੰ ਤੇ ਛੋਟਾ ਹੋ ਗਿਆ। ਮੇਰਾ ਕਾਰੋਬਾਰ ਵੱਡਾ ਹੋ ਗਿਆ, ਹੋ ਗਿਆ ਹੋਵੇਗਾ, ਤੂੰ ਤੇ ਛੋਟਾ ਹੋ ਗਿਆ। ਮੇਰੀਆਂ ਮਹਿਲ ਮਾੜੀਆਂ ਵੱਡੀਆਂ ਹੋ ਗਈਆਂ ਨੇ, ਹੋ ਗਈਆਂ ਹੋਣਗੀਆਂ, ਤੂੰ ਤੇ ਛੋਟਾ ਹੁੰਦਾ ਜਾ ਰਿਹਾ। ਮੇਰੀ ਧਨ ਸੰਪਦਾ ਮਹਾਨ ਹੋ ਗਈ ਹੈ, ਤੂੰ ਤੇ ਤੁੱਛ ਹੋ ਗਿਆ, ਛੋਟਾ ਹੋ ਗਿਆ। ਨਿਰਾ ਛੋਟਾ ਹੀ ਨਹੀਂ ਹੋਇਆ, ਇੱਕ ਦਿਨ ਮਿਟ ਜਾਏਗਾ, ਇੱਕ ਦਿਨ ਮਿਟ ਜਾਏਗਾ। ਜਿਨ੍ਹਾਂ ਦੇ ਆਸਰੇ ਤੇ ਤੂੰ ਆਪਣੇ ਆਪ ਨੂੰ ਵੱਡਾ ਕਹਿ ਰਿਹਾ ਸੀ, ਪਰਿਵਾਰ ਵੱਡਾ ਹੋ ਗਿਆ, ਕਾਰੋਬਾਰ ਵੱਡਾ ਹੋ ਗਿਆ, ਅਗਰ ਇਹ ਦੇਖਦਾ ਜਾਏਗਾ, ਵਾਸ਼ਨਾ ਅੱਗੇ ਚਲੀ ਜਾਏਗੀ, ਹੋਰ ਅੱਗੇ ਜਾਏਗੀ, ਇਹ ਵਾਸ਼ਨਾ ਫਿਰ ਜਨਮ ਕਰਾਏਗੀ। ਇਸ ਵਾਸਤੇ ਪਤਾ ਸਤਿਗੁਰੂ ਕੀ ਕਹਿੰਦੇ ਨੇ, ਆਪਣਾ ਛੋਟਾ ਹੋਣਾ ਦੇਖ, ਆਪਣਾ ਘਟਣਾ ਦੇਖ, ਨਿਰਾ ਘਟਣਾ ਹੀ ਨਾ ਦੇਖ, ਆਪਣਾ ਮਿਟਣਾ ਦੇਖ। ਪਹਿਲਾ ਮਰਨ ਕਬੂਲ, ਜੀਵਨ ਕੀ ਛਡਾਸ। ਵਧਣਾ ਨਾ ਦੇਖ, ਘਟਣਾ ਦੇਖ। ਤੇ ਸਿਰਫ ਘਟਣਾ ਵੀ ਨਾ ਦੇਖ, ਆਪਣਾ ਮਿਟਣਾ ਦੇਖ, ਆਪਣਾ ਮਿਟਣਾ ਦੇਖ ਤੂੰ। ਇਸ ਤਰੀਕੇ ਦੇ ਨਾਲ ਤੇਰੇ ਅੰਦਰ ਧਾਰਮਿਕ ਵਿਕਾਸ ਪੈਦਾ ਹੋਵੇਗਾ। ਅਹੰਕਾਰ ਵਾਸ਼ਨਾ ਇਹ ਪ੍ਰਭੁਤਾ ਦੀ ਹੁੰਦੀ ਹੈ, ਲੋਭ ਵਾਸ਼ਨਾ ਧਨ ਸੰਪਦਾ ਦੀ ਹੁੰਦੀ ਹੈ, ਕਾਮ ਵਾਸ਼ਨਾ ਰੂਪ ਰੰਗ ਦੀ ਹੁੰਦੀ ਹੈ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ, ਜੋ ਨਹੀਂ ਹੈ ਉਹ ਵੀ ਹੋ ਗਿਆ, ਵਾਸ਼ਨਾ ਅੱਗੇ ਚਲੀ ਜਾਂਦੀ ਹੈ। ਚਾਹੇ ਵਾਸ਼ਨਾ ਕਾਮ ਵਾਸ਼ਨਾ ਹੈ, ਚਾਹੇ ਵਾਸ਼ਨਾ ਧਨ ਦੀ ਵਾਸ਼ਨਾ ਹੈ, ਲੋਭ ਵਾਸ਼ਨਾ ਹੈ, ਚਾਹੇ ਵਾਸ਼ਨਾ ਪ੍ਰਭੁਤਾ ਦੀ ਵਾਸ਼ਨਾ ਹੈ, ਹੰਕਾਰ ਵਾਸ਼ਨਾ। ਇਸ ਵਕਤ ਮਰਾਕੋ ਦੇ ਨਵਾਬ ਦੀਆਂ 1000 ਬੇਗਮਾਂ ਨੇ। ਪਹਿਲੇ ਨਿਜ਼ਾਮ ਹੈਦਰਾਬਾਦ ਦੀਆਂ 600 ਬੇਗਮਾਂ ਸਨ। ਪੰਜਾਬ ਦੇ ਇੱਕ ਮਹਾਰਾਜੇ ਦੀਆਂ 400 ਮਹਾਰਾਣੀਆਂ ਸਨ। ਹੱਦ ਹੋ ਗਈ। ਫਿਰ ਦੁਲਾਚਾਰੀ ਬਲਾਤਕਾਰੀ ਕਿਸ ਨੂੰ ਕਹਿੰਦੇ ਨੇ? ਕਿਸ ਨੂੰ ਕਹਿੰਦੇ ਨੇ?
ਹੰਕਾਰ ਵਾਸ਼ਨਾ ਜਦ ਵਧਦੀ ਜਾਏ, ਵਧਦੀ ਜਾਏ ਤਾਂ ਤ੍ਰਿਸ਼ਨਾ ਬਣ ਜਾਂਦੀ ਹੈ। ਤ੍ਰਿਸ਼ਨਾ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ, ਤ੍ਰਿਸ਼ਨਾ ਹੀ ਭ੍ਰਸ਼ਟ ਕਰਦੀ ਹੈ। ਅਹੰਕਾਰ ਵਾਸ਼ਨਾ ਜੋ ਨਹੀਂ ਹੈ, ਵਾਸ਼ਨਾ ਉਸ ਨੂੰ ਦੇਖਦੀ, ਹੋ ਗਏ, ਉਹ ਮਿਲ ਗਏ, ਫਿਰ ਵਾਸ਼ਨਾ ਅੱਗੇ ਚਲੀ ਗਈ। ਉਹ ਨਹੀਂ ਹੈ, ਉਹ ਵੀ ਹੋ ਗਿਆ, ਹੁਣ ਉਹ ਨਹੀਂ ਹੈ, ਵਾਸ਼ਨਾ ਸਦਾ ਅੱਗੇ ਜਾਂਦੀ ਹੈ। ਬਾਰ-ਬਾਰ ਅੱਗੇ ਜਾਣ ਨਾਲ ਵਾਸ਼ਨਾ ਤ੍ਰਿਸ਼ਨਾ ਦਾ ਭਾਂਬੜ ਬਣ ਕੇ ਰਹਿ ਜਾਂਦੀ ਹੈ। ਲੋਭ ਵਾਸ਼ਨਾ, ਇਤਨਾ ਧਨ ਮਿਲ ਜਾਏ, ਮਿਲ ਗਿਆ, ਵਾਸ਼ਨਾ ਅੱਗੇ ਚਲੀ ਗਈ। ਨਹੀਂ, ਇਤਨਾ ਮਿਲ ਜਾਏ, ਮਿਲ ਗਿਆ, ਵਾਸ਼ਨਾ ਅੱਗੇ ਚਲੀ ਗਈ। ਇਹ ਨਹੀਂ ਹੈ, ਉਹ ਹੋ ਗਿਆ, ਵਾਸ਼ਨਾ ਅੱਗੇ ਚਲੀ ਗਈ। ਲੋਭ ਵਾਸ਼ਨਾ, ਇਹ ਫਿਰ ਤ੍ਰਿਸ਼ਨਾ ਬਣ ਜਾਏਗੀ, ਮਨੁੱਖ ਨੂੰ ਬੇਈਮਾਨ, ਠੱਗ, ਚੋਰ, ਡਕੈਤ ਬਣਾ ਦੇਗੀ, ਧੋਖੇਬਾਜ਼ ਬਣਾ ਦੇਗੀ। ਕਾਮ ਵਾਸ਼ਨਾ, ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਉਹ ਵੀ ਹੋ ਗਿਆ, ਵਾਸ਼ਨਾ ਅੱਗੇ ਚਲੀ ਗਈ, ਉਹ ਵੀ ਹੋ ਗਿਆ, ਵਾਸ਼ਨਾ ਫਿਰ ਸਦਾ ਅੱਗੇ ਚਲੀ ਗਈ ਹੈ। ਇਹੀ ਵਾਸ਼ਨਾ ਤ੍ਰਿਸ਼ਨਾ ਬਣ ਕੇ ਭ੍ਰਸ਼ਟ ਕਰ ਦੇਗੀ, ਬਲਾਤਕਾਰੀ ਬਣਾ ਦੇਗੀ, ਦੁਰਾਚਾਰੀ ਬਣਾ ਦੇਗੀ। ਪੁਰਸ਼ ਹੈ ਤਾਂ ਬਲਾਤਕਾਰ ਕਰੇਗਾ, ਇਸਤਰੀ ਹੈ ਤਾਂ ਗਨਕਾ ਬਣ ਜਾਏਗੀ, ਗੁਸਤਾਖੀ ਮਾਫ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ। ਜੁਗ ਜੁਗ ਮੇਲ ਸਰੀਰ ਕਾ, ਵਾਸ਼ਨਾ ਬੱਧਾ ਆਵੇ ਜਾਏ। ਮਾਨਸਿਕ ਸਮੱਸਿਆ ਕੀ ਹੈ? ਮਨ ਦੇ ਵਿੱਚ ਬੜੀ ਪ੍ਰਬਲ ਵਾਸ਼ਨਾ। ਨਾ ਇਹ ਜਪਜੀ ਪੜ੍ਹਨ ਦਿੰਦੀ ਹੈ, ਨਾ ਜਾਪ ਸਾਹਿਬ, ਨਾ ਇਹ ਵਾਸ਼ਨਾ ਕੀਰਤਨ ਸੁਣਨ ਦਿੰਦੀ ਹੈ, ਨਾ ਮੰਤਰ ਜਪਣ ਦਿੰਦੀ ਹੈ, ਕੁਛ ਵੀ ਨਹੀਂ ਕਰਨ ਦਿੰਦੀ। ਤੇ ਮੈਨੂੰ ਕਹਿਣ ਦੇਣਾ, ਵਾਸ਼ਨਾ ਹੀ ਅਧੀਨ ਮਨੁੱਖ ਕੀਰਤਨ ਕਰਦਾ ਹੈ, ਕੀਰਤਨ ਸੁਣਦਾ ਹੈ। ਵਾਸ਼ਨਾ ਹੀ ਅਧੀਨ ਮਨੁੱਖ ਪਾਠ ਕਰਦਾ ਹੈ ਜਾਂ ਪਾਠ ਸੁਣਦਾ ਹੈ। ਵਾਸ਼ਨਾ ਵਿੱਚ ਦਿਖਾਈ ਦੇਵੇਗਾ, ਇਹ ਸੁਣਨ ਨੂੰ ਬੈਠਾ ਹੈ, ਸੁਣੇਗਾ ਨਹੀਂ। ਵਾਸ਼ਨਾ ਸੁਣਨ ਹੀ ਨਹੀਂ ਦੇਗੀ। ਲੈ ਤੇ ਆਈ ਏ ਵਾਸ਼ਨਾ ਗੁਰਦੁਆਰੇ, ਤੇ ਪਤਾ ਗੁਰਦੁਆਰੇ ਵੀ ਲੈ ਆਈ ਏ, ਮੰਦਰ ਵੀ ਲੈ ਆਈ ਏ। ਵਾਸ਼ਨਾ ਤੇ ਪਦਾਰਥ ਦੀ, ਪ੍ਰਭੁਤਾ ਦੀ। ਬੜੇ ਬੜੇ ਰਾਜਨੀਤਿਕ ਜਦ ਮੰਦਰ ਗੁਰਦੁਆਰਿਆਂ 'ਚ ਜਾਂਦੇ ਨੇ, ਕਿਆ ਪ੍ਰਭੂ ਵਾਸਤੇ ਜਾਂਦੇ ਨੇ, ਪਰਮਾਤਮਾ ਵਾਸਤੇ ਜਾਂਦੇ ਨੇ? ਤੇ ਬੜਾ ਭਾਰੀ ਪ੍ਰਬੰਧ ਗੁਰਦੁਆਰਿਆਂ ਦਾ। ਮੈਂ ਇਸ ਸੰਬੰਧ ਵਿੱਚ ਕਿਤਾਬ ਲਿਖੀ ਹੈ, ਇਹਨੂੰ ਮੈਂ ਫ੍ਰੀ ਤਕਸੀਮ ਕੀਤਾ ਸਾਰੀ ਦੁਨੀਆ 'ਚ। ਇਹ ਤੇ ਗੁਰਦੁਆਰੇ ਨੂੰ ਸੀੜ੍ਹੀ ਬਣਾ ਕੇ ਕਿਵੇਂ ਪਾਰਲੀਮੈਂਟ ਤੱਕ ਪਹੁੰਚਣਾ ਹੈ, ਅਸੈਂਬਲੀ ਹਾਲ ਤੱਕ ਪਹੁੰਚਣਾ, ਮਿਨਿਸਟਰੀ ਤੱਕ ਪਹੁੰਚਣਾ ਹੈ। ਜਗਤ ਨੂੰ ਗੁਰੂ ਤੱਕ ਪਹੁੰਚਾਣਾ ਹੈ, ਇਹ ਮਕਸਦ ਨਹੀਂ ਹੈ। ਖੁਦ ਪਾਰਲੀਮੈਂਟ ਤੱਕ ਕਿਵੇਂ ਪਹੁੰਚਣਾ ਹੈ, ਇਹ ਮਕਸਦ ਹੈ।
ਕਿਵੇਂ ਪਰਮਾਤਮਾ ਤੱਕ ਪਹੁੰਚਣਾ ਹੈ, ਇਹ ਉਹਨਾਂ ਦਾ ਮਕਸਦ ਨਹੀਂ ਹੈ। ਕਿਵੇਂ ਮਿਨਿਸਟਰੀ ਦੀ ਕੁਰਸੀ ਤੱਕ ਪਹੁੰਚਣਾ ਹੈ, ਇਹ ਮਕਸਦ ਹੈ। ਇਸੇ ਕਾਰਨ ਕਰਕੇ ਗੁਰਦੁਆਰਿਆਂ ਦਾ ਮਕਸਦ ਹੱਲ ਨਹੀਂ ਹੋ ਰਿਹਾ, ਜਦ ਕਿ ਬੜੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣ ਰਹੀਆਂ ਨੇ, ਬਣ ਰਹੀਆਂ। ਜਿਤਨੀਆਂ ਸੋਹਣੀਆਂ ਬਿਲਡਿੰਗਾਂ ਬਣ ਕੇ, ਇਮਾਰਤਾਂ ਬਣ ਕੇ ਗੁਰਦੁਆਰਿਆਂ ਦੀਆਂ ਅੱਜ ਤਿਆਰ ਹੋਈਆਂ ਨੇ, ਪਹਿਲੇ ਨਹੀਂ ਸਨ। ਪਰ ਸਿੱਖ ਜਿਤਨਾ ਅੱਜ ਕਰੂਪ ਹੋ ਗਿਆ ਹੈ, ਪਹਿਲੇ ਨਹੀਂ ਸੀ, ਪਹਿਲੇ ਨਹੀਂ ਸੀ। ਜਿਤਨਾ ਭ੍ਰਸ਼ਟ ਹੋ ਗਿਆ ਹੈ, ਇਤਨਾ ਪਹਿਲੇ ਨਹੀਂ ਸੀ। ਵਾਸ਼ਨਾ ਕਰਕੇ ਬਾਜ਼ਾਰ ਜਾਂਦਾ ਸੀ, ਪਰਿਵਾਰ ਦੇ ਸਨ, ਬੰਦ ਸਨ, ਮੰਦਰ, ਮਸਜਿਦ, ਗੁਰਦੁਆਰੇ ਦੇ ਵਿੱਚ ਵੀ ਵਾਸ਼ਨਾ ਹੀ ਵਾਸ਼ਨਾ। ਤ੍ਰਿਸ਼ਨਾ ਨੇ ਭ੍ਰਸ਼ਟ ਕਰ ਦਿੱਤਾ, ਵਾਸ਼ਨਾ ਤ੍ਰਿਸ਼ਨਾ ਬਣ ਗਈ ਹੈ। ਅਹੰਕਾਰ ਵਾਸ਼ਨਾ, ਹੋਰ ਪ੍ਰਭੁਤਾ ਚਾਹੀਦੀ ਹੈ, ਹੋਰ ਪ੍ਰਭੁਤਾ ਚਾਹੀਦੀ ਹੈ। ਲੋਭ ਵਾਸ਼ਨਾ, ਹੋਰ ਧਨ ਚਾਹੀਦਾ ਹੈ, ਹੋਰ ਧਨ ਚਾਹੀਦਾ ਹੈ। ਕਾਮ ਵਾਸ਼ਨਾ, ਹੋਰ ਰੂਪ ਚਾਹੀਦਾ ਹੈ, ਹੋਰ ਰੂਪ ਚਾਹੀਦਾ ਹੈ। ਤੋ ਇਹ ਵਾਸ਼ਨਾ ਤ੍ਰਿਸ਼ਨਾ ਬਣ ਕੇ ਭ੍ਰਸ਼ਟ ਕਰ ਦੇਗੀ। ਅਗਰ ਹੰਕਾਰ ਵਾਸ਼ਨਾ ਤ੍ਰਿਸ਼ਨਾ ਬਣ ਗਈ ਹੈ, ਇਹ ਹਿੰਸਕ ਹੋ ਜਾਏਗਾ। ਅਹੰਕਾਰ, ਅਹੰ, ਮੈਂ ਹਾਂ, ਤੂੰ ਕੀ ਹੈ? ਤੂੰ ਕੁਝ ਵੀ ਨਹੀਂ ਹੈ। ਹੰਕਾਰ ਇਤਨਾ ਸ਼ਿਖਰ ਤੇ ਪਹੁੰਚ ਗਿਆ ਹਿਟਲਰ ਦਾ, 2.5 ਕਰੋੜ ਬੰਦੇ ਉਸਨੇ ਕਤਲ ਕੀਤੇ। ਤੁਸੀਂ ਕੌਣ ਹੁੰਦੇ ਹੋ? ਗਾਜਰ ਮੂਲੀਆਂ ਦੀ ਤਰ੍ਹਾਂ ਕੱਟ ਕੇ ਰੱਖ ਦਿੱਤੇ। 3 ਕਰੋੜ ਬੰਦਿਆਂ ਨੂੰ ਮਾਰ ਕੇ ਤੇ 3 ਕਰੋੜ ਨੂੰ ਉਜਾੜ ਕੇ ਮਾਓ ਸੇ ਤੁੰਗ ਨੇ ਚਾਈਨਾ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ। ਤੇ ਕ੍ਰਾਂਤੀ ਤੇ ਮਨੁੱਖਾਂ ਲਈ ਆਉਂਦੀ ਹੈ, ਤੇ 3 ਕਰੋੜ ਨੂੰ ਉਜਾੜ ਕੇ ਕ੍ਰਾਂਤੀ ਲਿਆਓਗੇ, 3 ਕਰੋੜ ਨੂੰ ਮਾਰ ਕੇ ਕ੍ਰਾਂਤੀ ਲਿਆਓਗੇ, ਕਬਰਾਂ ਦੀ ਕ੍ਰਾਂਤੀ ਕਰਨੀ ਹੈ? ਪਰ ਐਸਾ ਕੀਤਾ ਗਿਆ। ਅਹੰਕਾਰ ਵਾਸ਼ਨਾ, ਤੂੰ ਕੌਣ ਹੁੰਦਾ ਹੈ? ਅਹੰ, ਜਿਤਨਾ ਹੰਕਾਰ ਵੱਧਦਾ ਜਾਏਗਾ, ਸਭ ਛੋਟੇ ਹੁੰਦੇ ਜਾਣਗੇ। ਮਾਂ ਬਾਪ ਛੋਟੇ ਹੋ ਗਏ, ਦਾਦਾ ਪਰਦਾਦਾ ਛੋਟੇ ਹੋ ਗਏ, ਉਸਤਾਦ ਵੀ ਕੁਛ ਨਹੀਂ, ਰੱਬ ਵੀ ਕੁਛ ਨਹੀਂ। ਹਰਨਾਕਸ਼ ਨੇ ਕੀ ਕਹਿ ਦਿੱਤਾ ਸੀ, ਕੀ ਹੁੰਦਾ ਹੈ ਰੱਬ, ਮੈਂ ਖੁਦ ਰੱਬ ਹਾਂ। ਪ੍ਰਹਿਲਾਦ ਨੂੰ ਕਹਿ ਦਿੱਤਾ, ਆਪਣੇ ਬੱਚੇ ਨੂੰ, ਛੱਡ ਰਾਮ ਦੀ ਗੱਲ, ਜਪਿਆ ਕਰ ਜਲ ਹਰਨਾਕਸ਼, ਥਲ ਹਰਨਾਕਸ਼। ਜਲਾਲੁਦੀਨ ਨੇ ਆਪਣਾ ਤਖੱਲੁਸ ਰੱਖਿਆ ਸੀ ਅਕਬਰ। ਹੁਣ ਅਕਬਰ ਕਹਿੰਦੇ ਨੇ ਸਭ ਤੋਂ ਵੱਡਾ, ਅੱਲਾਹੂ ਅਕਬਰ, ਅੱਲਾ ਹੀ ਸਭ ਤੋਂ ਵੱਡਾ ਹੈ। ਪਰ ਉਹਨੇ ਆਪਣਾ ਅਕਬਰ ਤਖੱਲੁਸ ਰੱਖਿਆ। ਜਲਾਲੁਦੀਨ ਉਸ ਦਾ ਨਾਮ ਸੀ, ਜਲਾਲੁਦੀਨ ਅਕਬਰ, ਜਲਾਲੁਦੀਨ ਹੀ ਸਭ ਤੋਂ ਵੱਡਾ ਹੈ। ਉਹਨੇ ਦੀਨ ਇਲਾਹੀ ਇੱਕ ਮਜ਼ਹਬ ਵੀ ਚਲਾਉਣ ਦੀ ਕੋਸ਼ਿਸ਼ ਕੀਤੀ, ਇਹ ਗੱਲ ਵੱਖਰੀ ਹੈ, ਚੱਲ ਨਹੀਂ ਸਕਿਆ। ਉਹਨੇ ਪੈਗੰਬਰ ਬਣਨ ਦੀ ਕੋਸ਼ਿਸ਼ ਕੀਤੀ, ਰਸਤੇ ਵਿੱਚ ਰੋੜਾ ਖੜਾ ਕਰ ਦਿੱਤਾ ਸੀ ਰਹੀਮ ਨੇ। ਉਹਨੇ ਕਿਹਾ, ਬਾਦਸ਼ਾਹ ਸਲਾਮਤ, ਅਸੀਂ ਬਾਦਸ਼ਾਹ ਜਾਣ ਕੇ ਤੁਹਾਨੂੰ ਸਲਾਮ ਕਰ ਸਕਦੇ ਹਾਂ, ਪੈਗੰਬਰ ਜਾਣ ਕੇ ਨਹੀਂ। ਪੈਗੰਬਰ ਤੇ ਉਹ ਹੁੰਦਾ ਜਿਹਦੇ ਕੋਲ ਕੋਈ ਖੁਦਾ ਦਾ ਪੈਗਾਮ ਹੋਵੇ। ਤੁਸੀਂ ਕੀ ਪੈਗਾਮ ਲਿਆਏ ਹੋ ਖੁਦਾ ਦਾ? ਅਕਬਰ ਨੂੰ ਚੋਟ ਬੜੀ ਲੱਗੀ ਇਸ ਨਾਲ। ਪਰ ਅਕਬਰ ਦੇ ਉੱਤੇ ਰਹੀਮ ਦੇ ਅਹਿਸਾਨ ਬੜੇ ਸਨ।
ਕਨੌਜ ਦੇ ਮੈਦਾਨ ਵਿੱਚ ਸ਼ੇਰ ਸ਼ਾਹ ਸੂਰੀ ਦੇ ਹੱਥੋਂ ਹੁਮਾਯੂੰ ਹਾਰ ਖਾ ਕੇ ਜਦ ਨਸਿਆ ਹੈ, ਅਕਬਰ 1 ਸਾਲ ਦਾ ਸੀ। ਇਹ ਹੁਮਾਯੂੰ ਅਫਗਾਨਿਸਤਾਨ ਪਹੁੰਚਿਆ, ਕਾਬਲ ਦੇ ਵਿੱਚ ਅਕਬਰ ਨੂੰ ਰਹੀਮ ਦੇ ਹਵਾਲੇ ਕੀਤਾ, ਖੁਦ ਅਸਫਾਨ ਈਰਾਨ ਚਲਾ ਗਿਆ। ਉੱਥੋਂ ਹੀ ਸਹੁਰੇ ਪਰਿਵਾਰ ਤੋਂ ਮਦਦ ਲੈ ਕੇ ਫਿਰ ਲਾਓ ਲਸ਼ਕਰ ਬਣਾ ਕੇ ਫਿਰ ਜਦ ਉਸਨੇ ਹਮਲਾ ਕੀਤਾ, ਜਿੱਤ ਹੋਈ। ਹੁਮਾਯੂੰ ਤੋਂ ਬਾਅਦ ਬਾਦਸ਼ਾਹ ਅਕਬਰ ਬਣਿਆ ਤੇ ਅਕਬਰ ਦੀ ਦੇਖ ਰੇਖ, ਪਾਲਣਾ ਪੋਸ਼ਣਾ, ਸੰਭਾਲ ਰਹੀਮ ਨੇ ਕੀਤੀ ਸੀ। ਰਹੀਮ ਕੋਮਲ ਹਿਰਦੇ ਦਾ ਮਾਲਕ, ਧਾਰਮਿਕ ਜਜ਼ਬਿਆਂ ਦਾ ਮਾਲਕ, ਫਕੀਰਾਨਾ ਤਬੀਅਤ ਦਾ ਮਾਲਕ, ਸਿਆਣਾ ਬੜਾ ਤੇ ਸ਼ਾਇਰ ਤਬੀਅਤ। ਅਕਬਰ ਨੇ ਇਸ ਨੂੰ ਬਹੁਤ ਉੱਚਾ ਅਹੁਦਾ ਦਿੱਤਾ, ਵਜ਼ੀਰ, ਘਰੇਲੂ ਮਾਮਲਿਆਂ ਦਾ ਵਜ਼ੀਰ ਬਣਾਇਆ, ਹੋਮ ਮਿਨਿਸਟਰ ਬਣਾਇਆ। ਇਹਦੇ ਗੀਤ ਸੰਸਕ੍ਰਿਤ ਦੇ ਚ ਨੇ, ਬ੍ਰਿਜ ਦੇ ਚ ਨੇ, ਬੜੇ ਕੀਮਤੀ, ਬੜੇ ਕੀਮਤੀ। ਸਮਾਂ ਇਸ ਵਕਤ ਇਜਾਜ਼ਤ ਨਹੀਂ ਦੇ ਰਿਹਾ। ਲੇਕਿਨ ਜਦ ਅਕਬਰ ਨੇ ਕਿਹਾ, ਮੈਂ ਮਜ਼ਹਬ ਚਲਾਇਆ, ਤੁਸੀਂ ਕਬੂਲ ਕਰੋ ਤੇ ਬਾਕੀ ਕਬੂਲ ਕਰਨਗੇ। ਬਜ਼ੁਰਗ ਸੀ ਰਹੀਮ, ਸਭ ਤੋਂ ਸਿਆਣਾ ਸੀ ਰਹੀਮ। ਰਹੀਮ ਨੇ ਹੀ ਚੋਟ ਕਰ ਦਿੱਤੀ। ਪੈਗੰਬਰ ਤੇ ਉਹ ਹੁੰਦਾ ਜਿਹੜਾ ਖੁਦਾ ਤੋਂ ਪੈਗਾਮ ਲਿਆਇਆ ਹੋਵੇ, ਤੁਸੀਂ ਕੀ ਪੈਗਾਮ ਲਿਆਏ ਹੋ? ਬਾਦਸ਼ਾਹ ਜਾਣ ਕੇ ਮੈਂ ਤੁਹਾਨੂੰ ਸਲਾਮ ਕਰ ਸਕਦਾ, ਪੈਗੰਬਰ ਜਾਣ ਕੇ ਨਹੀਂ। ਇਨਕਾਰ ਕਰ ਦਿੱਤਾ। ਬੜੀ ਚੋਟ ਲੱਗੀ ਅਕਬਰ ਨੂੰ। ਹੰਕਾਰ ਜਦ ਵੱਧ ਜਾਂਦਾ ਹੈ, ਖੁਦਾ ਕੀ ਹੁੰਦਾ ਹੈ? ਕੁਝ ਵੀ ਨਹੀਂ। ਹੰਕਾਰ ਜਦ ਵੱਧ ਜਾਂਦਾ ਹੈ, ਪਰਮਾਤਮਾ ਤੇ ਗੁਰੂ ਕੀ ਹੁੰਦਾ ਹੈ? ਕੁਝ ਵੀ ਨਹੀਂ। ਅਹੰ, ਮੈਂ ਹਾਂ, ਤੂੰ ਕੀ ਹੈ? ਤੂੰ ਕੁਝ ਵੀ ਨਹੀਂ। ਤੂੰ ਸਿਰ ਉੱਚਾ ਕਰੇਗਾ, ਗਰਦਨ ਉਡਾ ਦਿਆਂਗਾ। ਲੋਭ ਵਾਸ਼ਨਾ, ਇਮਾਨਦਾਰੀ ਕੀ ਹੁੰਦੀ ਹੈ? ਧੋਖੇਬਾਜ਼ ਬਣ ਜਾਏਗਾ, ਬੇਈਮਾਨ ਹੋ ਜਾਏਗਾ, ਭ੍ਰਸ਼ਟ ਹੋ ਜਾਏਗਾ। ਕਾਮ ਵਾਸ਼ਨਾ, ਆਚਰਣ ਕੀ ਹੁੰਦਾ ਹੈ? ਸ਼ੀਲ ਸੰਜਮ ਕੀ ਹੁੰਦਾ ਹੈ? ਬਲਾਤਕਾਰੀ ਹੋ ਜਾਏਗਾ, ਦੁਰਾਚਾਰੀ ਹੋ ਜਾਏਗਾ, ਇਸਤਰੀ ਹੈ ਤੇ ਗਨਕਾ ਹੋ ਜਾਏਗਾ। ਸ਼ੀਲ ਸੰਜਮ ਕੀ ਹੁੰਦਾ ਹੈ? ਆਚਰਣ ਕੀ ਹੁੰਦਾ ਹੈ? ਧੱਜੀਆਂ ਉੱਡ ਜਾਣਗੀਆਂ ਆਚਰਣ ਦੀਆਂ, ਸ਼ੀਲ ਸੰਜਮ ਦੀਆਂ। ਅਹੰਕਾਰ ਵਾਸ਼ਨਾ, ਮਨੁੱਖ ਜੀਵਦਾ ਹੈ ਵਾਸ਼ਨਾ ਦੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਤਨ ਮਰ ਜਾਂਦਾ, ਵਾਸ਼ਨਾ ਨਹੀਂ ਮਰਦੀ, ਇਹ ਅਗਲਾ ਜਨਮ ਕਰਾ। ਤੇ ਧਰਮ ਦੀ ਸਾਧਨਾ ਕੀ ਹੈ? ਮਨ ਨੂੰ ਪ੍ਰਭੂ ਨਾਮ ਦੇ ਨਾਲ ਜੋੜਨਾ। ਇਹ ਸਰੋਤਾ ਬਣੇ, ਇਹਦੇ ਨਾਲ ਕੀ ਹੁੰਦਾ ਹੈ? ਪਹਿਲੇ ਪਹਿਲ ਵਾਸ਼ਨਾ ਸੀਮਤ ਹੁੰਦੀ ਹੈ, ਸੀਮਤ ਹੁੰਦੀ ਹੈ। ਇੱਕ ਦਿਨ ਵਾਸ਼ਨਾ ਮਰ ਜਾਂਦੀ ਹੈ ਤੇ ਵਾਸ਼ਨਾ ਪ੍ਰਾਰਥਨਾ ਦੇ ਵਿੱਚ ਬਦਲ ਜਾਂਦੀ ਹੈ, ਪ੍ਰਾਰਥਨਾ ਅਰਦਾਸ ਦੇ ਵਿੱਚ ਬਦਲ ਜਾਂਦੀ ਹੈ। ਅਰਦਾਸ ਦੇ ਵਿੱਚ ਸ਼ੁਕਰਾਨਾ ਹੁੰਦਾ ਹੈ, ਪ੍ਰਭੂ ਤੇਰਾ ਸ਼ੁਕਰ, ਸ਼ੁਕਰ, ਸ਼ੁਕਰ।
ਜਿਸ ਦਿਨ ਮਨੁੱਖ ਸ਼ੁਕਰਾਨੇ 'ਚ ਆ ਜਾਂਦਾ ਹੈ, ਰਜ਼ਾ ਦੇ 'ਚ ਆ ਜਾਂਦਾ ਹੈ, ਉਹਦੇ ਰੋਮ ਰੋਮ ਦੇ 'ਚ ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ, ਉਹਦੇ ਬੋਲਾਂ ਦੇ 'ਚ ਅੰਮ੍ਰਿਤ ਹੋ ਜਾਂਦਾ ਹੈ, ਉਹਦੀ ਦ੍ਰਿਸ਼ਟੀ ਦੇ 'ਚ ਅੰਮ੍ਰਿਤ ਹੋ ਜਾਂਦਾ ਹੈ, ਉਹਦੇ ਕਰਮਾਂ ਦੇ 'ਚ ਅੰਮ੍ਰਿਤ ਹੋ ਜਾਂਦਾ ਹੈ। ਉਹਦਾ ਹਰ ਬੋਲ, ਉਹਦੀ ਹਰ ਦ੍ਰਿਸ਼ਟੀ, ਉਹਦੀ ਹਰ ਕ੍ਰਿਤ ਅੰਮ੍ਰਿਤਮਈ ਹੋ ਜਾਂਦੀ ਹੈ। ਬਲਕਿ ਗੁਰਬਾਣੀ ਕਹਿੰਦੀ ਉਹਦੇ ਸਾਰੇ ਸਰੀਰ ਦਾ ਖੂਨ ਅੰਮ੍ਰਿਤ ਹੋ ਜਾਂਦਾ। ਇਹ ਜਿਹੜੀ ਅਵਸਥਾ ਹੈ, ਅੱਜ ਰਾਤ ਨੂੰ ਦਾਸ ਨੇ, ਭਾਵੇਂ ਦੂਰ ਹੀ ਕਥਾ ਹੈ ਕਾਲਕਾ, ਮੈਂ ਉੱਥੇ ਇਸ ਨੂੰ ਆਰੰਭ ਕਰਾਂਗਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੋਂ ਅਰਦਾਸ ਕਰਕੇ ਬੈਠਾਂਗਾ, ਮੇਰੇ ਕੋਲ ਸੰਪੂਰਨ ਕਰਾ ਲਵੇ। 2-3 ਦਿਨਾਂ ਦਾ ਮੈਂ ਆਰੰਭ ਕੀਤਾ ਹੋਇਆ ਹੈ। ਟੀਵੀ ਚੈਨਲ ਵਾਲਿਆਂ ਨੂੰ ਵੀ ਕੋਈ ਇੱਕ ਪ੍ਰਕਰਨ ਦੇ ਉੱਤੇ ਲੰਬਾ ਚੌੜਾ ਸਿਲਸਿਲਾ ਚਾਹੀਦਾ ਸੀ ਤੇ ਮੈਂ ਇਸ ਢੰਗ ਨਾਲ ਕਰਾ ਰਿਹਾ। ਇੱਕ ਪ੍ਰਕਰਨ ਛੇੜੇ, ਬਾਕੀ ਦੀ ਵਿਚਾਰ ਰਾਤ ਨੂੰ ਸ੍ਰੀ ਗੁਰੂ ਸਿੰਘ ਸਭਾ ਕਾਲਕਾ ਜੀ। ਬਾਕੀ ਇਤਨਾ ਮੈਂ ਅਰਜ਼ ਕਰ ਦਿੱਤੀ ਹੈ, ਜਿਸ ਦਿਨ ਮਨੁੱਖ ਸ਼ੁਕਰਾਨੇ 'ਚ ਆ ਜਾਂਦਾ ਹੈ, ਅਰਦਾਸ ਦੇ 'ਚ ਆ ਜਾਂਦਾ ਹੈ, ਵਾਸ਼ਨਾ ਸੀਮਤ ਹੋ ਕੇ ਪ੍ਰਾਰਥਨਾ 'ਚ ਬਦਲ ਜਾਂਦੀ ਹੈ, ਅਰਦਾਸ ਦੇ 'ਚ ਬਦਲ ਜਾਂਦੀ ਹੈ। ਔਰ ਜੈਸੇ ਵਾਸ਼ਨਾ ਪ੍ਰਾਰਥਨਾ ਬਣ ਜਾਂਦੀ ਹੈ, ਜਨਮ ਮਰਨ ਮਿਟ ਜਾਂਦੇ ਨੇ। ਵਾਸ਼ਨਾ ਕਰਕੇ ਤੇ ਜਨਮ ਮਰਨ ਹੈ। ਵਾਸ਼ਨਾ ਨੂੰ ਰੂਪਾਂਤਰਿਤ ਕਰਨਾ ਹੈ, ਵਾਸ਼ਨਾ ਹੀ ਪ੍ਰਾਰਥਨਾ ਬਣ ਜਾਂਦੀ ਹੈ।